ਪ੍ਰਧਾਨ ਜੀ, ਅੱਜ ਤੁਸੀਂ ਕੰਮ ਸ਼ੁਰੂ ਕਰਵਾਇਆ ਗਲੀ ਦਾ।
ਇਹ ਕੰਮ ਘੱਟੋ ਘੱਟ 2 ਸਾਲ ਦਾ ਪੈਂਡਿੰਗ ਸੀ ਜੀ। ਇਹ ਸਰਦਾਰ ਗੁਰਕੀਰਤ ਸਿੰਘ ਦੇ ਵਾਰਡ 'ਚ, 10 ਨੰਬਰ ਵਾਰਡ 'ਚ ਗਲੀ ਪੈਂਦੀ ਆ। ਇੱਥੇ ਸਰਦਾਰ ਬਲਵਿੰਦਰ ਸਿੰਘ ਜੀ ਦੀ ਰਿਹਾਇਸ਼ ਆ ਤੇ ਇਹਦਾ ਕਾਫੀ ਲੰਬੇ ਸਮੇਂ ਤੋਂ ਕੰਮ ਪੈਂਡਿੰਗ ਸੀ, ਜੋ ਅਸੀਂ ਨੇ ਖੇਚਲਾ ਕਰਕੇ ਪਾਈਪਲਾਈਨ ਪਾਣੀ ਵਾਲੀ ਦਾ ਕੰਮ ਪੈਂਡਿੰਗ ਸੀ, ਉਹ ਹੁਣ ਪਵਾ ਲਈ ਤੇ ਅੱਜ ਉਹਦਾ ਕੰਮ ਸ਼ੁਰੂ ਹੋ ਗਿਆ। ਇਹ ਸੜਕ ਮੁਕੰਮਲ 10 ਦਿਨਾਂ 'ਚ ਬਣ ਜੂ ਜੀ ਹੁਣ।
ਕਿੰਨਾ ਖਰਚਾ ਆਇਆ ਜੀ ਇਹਦੇ ਵਿੱਚ?
ਇਹਦਾ 3.5 ਲੱਖ ਰੁਪਏ ਪਾਈਪਲਾਈਨ ਦਾ ਆਇਆ ਜੀ ਸਾਨੂੰ।
ਹੋਰ ਕੀ ਕੀ ਕੰਮ ਹੋਣ ਵਾਲੇ ਪਏ ਨੇ ਜੀ?
ਜਿੰਨੇ ਵੀ ਕੰਮ ਹੋਣ ਵਾਲੇ ਨੇ, ਇਧਰ ਪਾਰਕ ਦਾ ਇਹਨਾਂ ਦੀ ਵਿਸ਼ੇਸ਼ ਮੰਗ ਆ ਸਾਰਿਆਂ ਦੀ, ਇੱਕ ਸੀਵਰੇਜ ਦੀ ਮੰਗ ਆ ਤੇ ਤਿੰਨ ਚਾਰ ਗਲੀਆਂ ਦੀ ਮੰਗ ਆ ਤੇ ਛੋਟੀਆਂ ਗਲੀਆਂ ਦੀ, ਸਾਰੀਆਂ ਮੰਗਾਂ ਅਸੀਂ ਪਹਿਲ ਦੇ ਆਧਾਰ ਤੇ ਪੂਰੀਆਂ ਕਰ ਦਾਂਗੇ ਥੋੜੇ ਦਿਨਾਂ 'ਚ।
ਤੇ ਅੱਜ ਇਹਦਾ ਕੰਮ ਸ਼ੁਰੂ ਹੋਇਆ, ਕੀ ਕਹਿੰਦੇ ਹੋ ਇਹਦੇ ਬਾਰੇ?
ਇਹ ਵਾਰਡ ਨੰਬਰ 10 ਦੀ ਗਲੀ ਦੀ ਜੀ, ਕਾਫੀ ਚਿਰ ਤੋਂ ਜਦੋਂ ਸੀਵਰੇਜ ਬੋਰਡ ਨੇ ਇਹ ਗਲੀ ਪੱਟੀ ਦੀ ਸੀਵਰੇਜ ਪਾਉਣ ਵਾਸਤੇ, ਉਦੋਂ ਜਿਹੜਾ ਵਾਟਰ ਸਪਲਾਈ ਦਾ ਪਾਈਪ ਸੀ ਉਹ ਟੁੱਟ ਗਿਆ, ਬਹੁਤ ਪੁਰਾਣਾ ਪਾਇਆ ਹੋਇਆ ਸੀ 10 ਸਾਲ ਪਹਿਲਾਂ ਦਾ। ਉਹਦੇ ਵਾਸਤੇ ਅਸੀਂ ਬਹੁਤ ਲੰਮੀ ਜੋ ਉਸ ਤੋਂ ਜੱਦੋ ਜਹਿਦ ਨਾਲ ਕਰਕੇ ਚੀਮਾ ਸਾਹਿਬ ਤੋਂ ਇਹ ਅਸੀਂ ਗ੍ਰਾਂਟ ਪਾਸ ਕਰਾ ਕੇ ਇਹਨੂੰ ਪਹਿਲ ਦੇ ਆਧਾਰ ਤੇ 10 ਨੰਬਰ ਗਲੀ ਦਾ ਇਹ ਪੈਸੇ ਕਰਾ ਕੰਮ ਸ਼ੁਰੂ ਕੀਤਾ ਗਿਆ ਹੈਗਾ। ਸਾਨੂੰ ਬਹੁਤ ਦਿੱਕਤ।
ਇਹ ਮੇਨ ਗਲੀ ਹੈ ਜੀ, ਸਟੇਡੀਅਮ ਨੂੰ ਜਾਂਦੀ ਹੈ, ਇਹਦਾ ਟਾਈਮ ਕਿਉਂ ਲੱਗਿਆ ਇੰਨਾ?
ਇਹ ਟਾਈਮ ਇਹ ਗ੍ਰਾਂਟ ਦੀ ਜਿਹੜੀ ਸਰਕਾਰ ਹਮਾਰੇ ਦਰਬਾਰ ਕਰਕੇ, ਇਸ ਕਰਕੇ ਦਿੱਕਤ ਬਹੁਤ ਜ਼ਿਆਦਾ ਆਈ। ਅੰਕੜਾ ਵਿਭਾਗ ਤੋਂ ਇਹ ਜਾਰੀ ਕਰਾ ਕੇ ਫਿਰ ਇਹਨੂੰ ਐਸਡੀਐਮ ਤੋਂ।
ਕਾਫੀ ਲੰਮੇ ਸਮੇਂ ਤੋਂ ਇਹ ਬਣ ਨਹੀਂ ਸੀ ਰਹੀ, ਕੀ ਸਮੱਸਿਆ ਆ ਰਹੀ ਸੀ?
ਇਹ ਕੋਈ ਪੁਰਾਣੀ ਇਹਨਾਂ ਦੀ ਪਹਿਲਾਂ ਸਮੱਸਿਆ ਆ ਰਹੀ ਤੀ, ਸਰਕਾਰ ਕਾਂਗਰਸ ਦੀ ਤੀ, ਉਹਦੇ ਕਰਕੇ ਟੈਂਡਰ ਟੂੰਡਰ ਨਹੀਂ ਲੱਗੇ। ਤੇ ਇਹ ਕਦੋਂ ਅਸੀਂ ਵੋਟਾਂ ਲੈਣ ਆਏ ਉਰੇ, ਪਹਿਲ ਦੇ ਆਧਾਰ ਤੇ ਇਹੀ ਮੰਗ ਰੱਖੀ ਗਈ ਤੀ। ਅਸੀਂ ਨੇ ਵਾਅਦਾ ਵੀ ਕਰਿਆ ਤੀ ਵੀ ਮਹੀਨੇ ਦੇ ਵਿੱਚ ਵਿੱਚ ਕੰਮ ਚਲਾ ਦਾਂਗੇ, ਬਸ ਮਹੀਨੇ ਡੇਢ ਮਹੀਨੇ 'ਚ ਕੰਮ ਚਲਾਤਾ। ਕੋਈ ਦਿੱਕਤ ਨਹੀਂ ਆਉਣ ਦਿੰਦੇ ਵਾਰਡ ਵਾਸੀਆਂ ਨੂੰ।
ਇਹ ਮੇਨ ਗਲੀ ਹੈ ਜਿਹੜੀ ਸਟੇਡੀਅਮ ਵੱਲ ਨੂੰ ਵੀ ਜਾਂਦੀ ਹੈ ਖੇਡ।
ਇਹ ਨਲਾਇਕੀ ਹੋਤੀ ਹੈ ਪਿਛਲੀਆਂ ਸਰਕਾਰਾਂ ਦੀ, ਪਹਿਲਾਂ ਬਣੀ ਹੋਈ ਤੀ, ਫਿਰ ਪੱਟ ਲਈ ਸੀਵਰੇਜ ਕਰਕੇ, ਮੁੜ ਕੇ ਬਣੀ ਨਹੀਂ ਹੈਗੀ, ਕੋਈ ਉਹ ਨਹੀਂ ਹੋਇਆ। ਫਿਰ ਪਹਿਲ ਦੇ ਆਧਾਰ ਤੇ ਹੁਣ ਚੀਮਾ ਸਾਹਿਬ ਦੇ ਨੌਲੇਜ 'ਚ ਲਿਆ ਕੇ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾ ਕੰਮ ਇਸੇ ਗਲੀ ਦਾ ਸਟਾਰਟ ਕਰਿਆ, ਕਿਉਂਕਿ ਇਹ ਮੇਨ ਗਲੀ ਆ।
ਵਾਰਡ ਵਾਸੀਆਂ ਨੂੰ ਕੀ ਕਹਿੰਦੇ ਹੋ ਵੀ ਜਿਹੜੇ ਹੋਰ ਕੰਮ ਹੋਣਗੇ, ਕਿੰਨੇ ਟਾਈਮ 'ਚ ਨੇਪਰੇ ਚਾੜ੍ਹੇ ਜਾਣਗੇ?
ਵਾਰਡ ਵਾਸੀਆਂ ਨੂੰ ਵਾਅਦਾ ਕਰਿਆ ਹੋਇਆ, ਛੇਤੀ ਤੋਂ ਛੇਤੀ ਕੰਮ ਨੇਪਰੇ ਚਾੜ੍ਹ ਦਾਂਗੇ। ਬਲਕਿ 10 ਵਾਰਡ ਦਾ ਕੰਮ ਕਾਫੀ ਪੈਂਡਿੰਗ ਪਿਆ, ਬਹੁਤ ਜ਼ਿਆਦਾ। ਸਾਰਿਆਂ ਨਾਲੋਂ ਪਹਿਲ ਦੇ ਆਧਾਰ ਤੇ ਕਰਾਂਗੇ ਕੰਮ।